ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਸਾ ਮਹੱਲਾ ਪੰਜਵਾਂ।
ਆਸਾ ਮਹੱਲਾ ਪੰਜਵਾਂ।
ਆਗੈ ਹੀ ਤੇ ਸਭ ਕਿਛ ਹੁਆ।
ਆਗੇ ਹੀ ਤੇ ਸਭ ਕਿਛ ਹੁਆ।
ਆਗੇ ਨਹੀਂ ਲਿਖਿਆ, ਆਗੈ।
ਆਗੈ।
ਆਗੈ ਹੀ ਤੇ ਸਭ ਕਿਛ ਹੁਆ।
ਆਗੈ ਹੀ ਤੇ ਸਭ ਕਿਛ ਹੁਆ।
ਅਵਰ ਕੇ ਜਾਣੈ ਗਿਆਨਾ।
ਅਵਰ ਕੇ ਜਾਣੈ ਗਿਆਨਾ।
ਭੂਲ ਚੂਕ ਆਪਣਾ ਬਾਰਿਕ ਬਖਸ਼ਿਆ।
ਭੂਲ ਚੂਕ ਆਪਣਾ ਬਾਰਿਕ ਬਖਸ਼ਿਆ।
ਪਾਰ ਬ੍ਰਹਮ ਭਗਵਾਨਾ।
ਪਾਰ ਬ੍ਰਹਮ ਭਗਵਾਨਾ।
ਸਤਿਗੁਰ ਮੇਰਾ ਸਦਾ ਦਇਆਲਾ।
ਸਤਿਗੁਰ ਮੇਰਾ ਸਦਾ ਦਇਆਲਾ।
ਮੋਹਿ ਦੀਨ ਕਉ ਰਾਖ ਲੀਆ।
ਮੋਹਿ ਦੀਨ ਕੋ ਰਾਖ ਲਿਆ।
ਕਾਟਿਆ ਰੋਗ ਮਹਾ ਸੁਖ ਪਾਇਆ।
ਕਾਟਿਆ ਰੋਗ ਮਹਾ ਸੁਖ ਪਾਇਆ।
ਹਰ ਅੰਮ੍ਰਿਤ ਮੁਖ ਨਾਮ ਦੀਆ।
ਹਰ ਅੰਮ੍ਰਿਤ ਮੁਖ ਨਾਮ ਦੀਆ।
ਰਹਾਉ।
ਰਹਾਉ।
ਅਨੇਕ ਪਾਪ ਮੇਰੇ ਪਰਹਰਿਆ।
ਅਨੇਕ ਪਾਪ ਮੇਰੇ ਪਰਹਰਿਆ।
ਬੰਧਨ ਕਾਟੇ ਮੁਕਤ ਭਏ।
ਬੰਧਨ ਕਾਟੇ ਮੁਕਤ ਭਏ।
ਅੰਧਕੂਪ ਮਹਾ ਘੋਰ ਤੇ।
ਅੰਧਕੂਪ ਮਹਾ ਘੋਰ ਤੇ।
ਬਾਹ ਪਕਰ ਗੁਰ ਕਾਢ ਲੀਏ।
ਬਾਹ ਪਕਰ ਗੁਰ ਕਾਢ ਲੀਏ।
ਨਿਰਭਉ ਭਏ ਸਗਲ ਭਉ ਮਿਟਿਆ।
ਨਿਰਭਉ ਭਏ ਸਗਲ ਭਉ ਮਿਟਿਆ।
ਰਾਖੇ ਰਾਖਣ ਹਾਰੇ।
ਰਾਖੇ ਰਾਖਣ ਹਾਰੇ।
ਐਸੀ ਦਾਤ ਤੇਰੀ ਪ੍ਰਭ ਮੇਰੇ।
ਐਸੀ ਦਾਤ ਤੇਰੀ ਪ੍ਰਭ ਮੇਰੇ।
ਕਾਰਜ ਸਗਲ ਸਵਾਰੇ।
ਕਾਰਜ ਸਗਲ ਸਵਾਰੇ।
ਗੁਣ ਨਿਧਾਨ ਸਾਹਿਬ ਮਨ ਮੇਲਾ।
ਗੁਣ ਨਿਧਾਨ ਸਾਹਿਬ ਮਨ ਮੇਲਾ।
ਸਰਣ ਪਿਆ ਨਾਨਕ ਸੋਹਿਲਾ।
ਸ਼ਰਨ ਪਿਆ ਨਾਨਕ ਸੋਹਿਲਾ।
ਆਸਾ ਮਹੱਲਾ ਪੰਜਵਾਂ।
ਆਸਾ ਮਹੱਲਾ ਪੰਜਵਾਂ।
ਤੂੰ ਵਿਸਰਹਿ ਤਾਂ ਸਭ ਕੋ ਲਾਗੂ।
ਤੂੰ ਵਿਸਰਹਿ ਤਾਂ ਸਭ ਕੋ ਲਾਗੂ।
ਚੀਤ ਆਵਹਿ ਤਾਂ ਸੇਵਾ।
ਚੀਤ ਆਵਹਿ ਤਾਂ ਸੇਵਾ।
ਅਵਰ ਨ ਕੋਊ ਦੂਜਾ ਸੂਝੈ।
ਅਵਰ ਨ ਕੋਊ ਦੂਜਾ ਸੂਝੈ।
ਸਾਚੇ ਅਲਖ ਅਭੇਵਾ।
ਸਾਚੇ ਅਲਖ ਅਭੇਵਾ।
ਚੀਤ ਆਵੈ ਤਾਂ ਸਦਾ ਦਇਆਲਾ।
ਚੀਤ ਆਵੈ ਤਾਂ ਸਦਾ ਦਇਆਲਾ।
ਲੋਗਨ ਕਿਆ ਵਿਚਾਰੇ।
ਲੋਗਨ ਕਿਆ ਵਿਚਾਰੇ।
ਬੁਰਾ ਭਲਾ ਕਹੋ ਕਿਸਨੋ ਕਹੀਐ।
ਬੁਰਾ ਭਲਾ ਕਹੋ ਕਿਸਨੋ ਕਹੀਐ।
ਸਗਲੇ ਜੀਅ ਤੁਮਾਰੇ।
ਸਗਲੇ ਜੀਅ ਤੁਮਾਰੇ।
ਰਹਾਉ।
ਰਹਾਉ।
ਤੇਰੀ ਟੇਕ ਤੇਰਾ ਆਧਾਰਾ।
ਤੇਰੀ ਟੇਕ ਤੇਰਾ ਆਧਾਰਾ।
ਹਾਥ ਦੇ ਤੂੰ ਰਾਖਹਿ।
ਹਾਥ ਦੇ ਤੂੰ ਰਾਖੇ।
ਜਿਸ ਜਨ ਊਪਰ ਤੇਰੀ ਕਿਰਪਾ,
ਜਿਸ ਜਨ ਉਪਰ ਤੇਰੀ ਕਿਰਪਾ,
ਤਿਸ ਕਉ ਬਿਪਿ ਨ ਕੋਊ ਭਾਖੈ।
ਤਿਸ ਕੋ ਬਿਪਿ ਨ ਕੋਊ ਭਾਖੈ।
ਉਹ ਸੁਖ ਓਹਾ ਵਡਿਆਈ,
ਉਹ ਸੁਖ ਓਹਾ ਵਡਿਆਈ,
ਜੋ ਪ੍ਰਭ ਜੀ ਮਨ ਭਾਣੀ।
ਜੋ ਪ੍ਰਭ ਜੀ ਮਨ ਭਾਣੀ।
ਤੂੰ ਦਾਨਾ ਤੂੰ ਸਦ ਮਿਹਰਬਾਨਾ,
ਤੂੰ ਦਾਨਾ ਤੂੰ ਸਦ ਮਿਹਰਬਾਨਾ,
ਨਾਮ ਮਿਲੈ ਰੰਗ ਮਾਣੀ।
ਨਾਮ ਮਿਲੈ ਰੰਗ ਮਾਣੀ।
ਤੁਧ ਆਗੈ ਅਰਦਾਸ ਹਮਾਰੀ,
ਤੁਧ ਆਗੈ ਅਰਦਾਸ ਹਮਾਰੀ,
ਜੀਉ ਪਿੰਡ ਸਭ ਤੇਰਾ।
ਜੀਉ ਪਿੰਡ ਸਭ ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ,
ਕਹੋ ਨਾਨਕ ਸਭ ਤੇਰੀ ਵਡਿਆਈ,
ਕੋਈ ਨਾਉ ਨ ਜਾਣੈ ਮੇਰਾ।
ਕੋਈ ਨਾਉ ਨ ਜਾਣੈ ਮੇਰਾ।
ਆਸਾ ਮਹੱਲਾ ਪੰਜਵਾਂ।
ਆਸਾ ਮਹੱਲਾ ਪੰਜਵਾਂ।
ਕਰ ਕਿਰਪਾ ਪ੍ਰਭ ਅੰਤਰ ਜਾਮੀ,
ਕਰ ਕਿਰਪਾ ਪ੍ਰਭ ਅੰਤਰਜਾਮੀ,
ਸਾਧ ਸੰਗ ਹਰ ਪਾਈਐ।
ਸਾਧ ਸੰਗ ਹਰ ਪਾਈਐ।
ਖੋਲ ਕਿਵਾਰ ਦਿਖਾਲੇ ਦਰਸ਼ਨ,
ਖੋਲ ਕਿਵਾਰ ਦਿਖਾਲੇ ਦਰਸ਼ਨ,
ਪੁਨਰਪ ਜਨਮ ਨ ਆਈਐ।
ਪੁਨਰਪ ਜਨਮ ਨ ਆਈਐ।
ਮਿਲੋ ਪ੍ਰੀਤਮ ਸੁਆਮੀ ਆਪਣੇ,
ਮਿਲੋ ਪ੍ਰੀਤਮ ਸੁਆਮੀ ਆਪਣੇ,
ਸਗਲੇ ਦੂਖ ਹਰੋ ਰੇ।
ਸਗਲੇ ਦੂਖ ਹਰੋ ਰੇ।
ਪਾਰ ਬ੍ਰਹਮ ਜਿਨ ਹਿਰਦੈ ਅਰਾਧਿਆ,
ਪਾਰ ਬ੍ਰਹਮ ਜਿਨ ਹਿਰਦੈ ਆਰਾਧਿਆ,
ਤਾ ਕੈ ਸੰਗ ਤਰੋ ਰੇ।
ਤਾ ਕੈ ਸੰਗ ਤਰੋ ਰੇ।
ਰਹਾਉ।
ਰਹਾਉ।
ਮਹਾ ਉਦਿਆਨ ਪਾਵਕ ਸਾਗਰ ਭਏ,
ਮਹਾ ਉਦਿਆਨ ਪਾਵਕ ਸਾਗਰ ਭਏ,
ਹਰਖ ਸੋਗ ਮਹਿ ਬਸਨਾ।
ਹਰਖ ਸੋਗ ਮਹਿ ਬਸਨਾ।
ਸਤਿਗੁਰ ਭੇਟ ਭਇਆ ਮਨ ਨਿਰਮਲ,
ਸਤਿਗੁਰ ਭੇਟ ਭਇਆ ਮਨ ਨਿਰਮਲ,
ਜਪ ਅੰਮ੍ਰਿਤ ਹਰ ਰਸਨਾ।
ਜਪ ਅੰਮ੍ਰਿਤ ਹਰ ਰਸਨਾ।
ਤਨ ਧਨ ਥਾਪ ਕੀਓ ਸਭ ਆਪਣਾ,
ਤਨ ਧਨ ਥਾਪ ਕੀਓ ਸਭ ਆਪਣਾ,
ਕੋਮਲ ਬੰਧਨ ਬਾਧਿਆ।
ਕੋਮਲ ਬੰਧਨ ਬਾਧਿਆ।
ਗੁਰ ਪ੍ਰਸਾਦ ਭਏ ਜਨ ਮੁਕਤੇ,
ਗੁਰ ਪ੍ਰਸਾਦ ਭਏ ਜਨ ਮੁਕਤੇ,
ਹਰ ਹਰ ਨਾਮ ਅਰਾਧਿਆ।
ਹਰ ਹਰ ਨਾਮ ਆਰਾਧਿਆ।
ਰਾਖ ਲਿਏ ਪ੍ਰਭ ਰਾਖਣ ਹਾਰੈ,
ਰਾਖ ਲਿਏ ਪ੍ਰਭ ਰਾਖਨ ਹਾਰੇ,
ਜੋ ਪ੍ਰਭ ਆਪਣੇ ਭਾਣੇ।
ਜੋ ਪ੍ਰਭ ਆਪਣੇ ਭਾਣੇ।
ਜੀਉ ਪਿੰਡ ਸਭ ਤੁਮਰਾ ਦਾਤੇ,
ਜੀਉ ਪਿੰਡ ਸਭ ਤੁਮਰਾ ਦਾਤੇ,
ਨਾਨਕ ਸਦ ਕੁਰਬਾਣੇ।
ਨਾਨਕ ਸਤਿਗੁਰ ਬਾਣੇ।
ਆਸਾ ਮਹੱਲਾ ਪੰਜਵਾ।
ਆਸਾ ਮਹੱਲਾ ਪੰਜਵਾਂ।
ਮੋਹ ਮਲਣ ਨੀਂਦ ਤੇ ਛੁਟਕੀ,
ਮੋਹ ਮਲਣ ਨੀਂਦ ਤੇ ਛੁਟਕੀ,
ਕੌਣ ਅਨੁਗ੍ਰਹ ਭਇਓ ਰੀ।
ਕੌਣ ਅਨੁਗ੍ਰਹ ਭਇਓ ਰੀ।
ਮਹਾ ਮੋਹਣੀ ਤੁਧ ਨਾ ਵਿਆਪੈ,
ਮਹਾ ਮੋਹਣੀ ਤੁਧ ਨਾ ਵਿਆਪੈ,
ਤੇਰਾ ਆਲਸ ਕਹਾ ਗਇਓ ਰੀ।
ਤੇਰਾ ਆਲਸ ਕਹਾ ਗਇਓ ਰੀ।
ਰਹਾਉ।
ਰਹਾਉ।
ਕਾਮ ਕ੍ਰੋਧ ਅਹੰਕਾਰ ਗਾਖਰੋ,
ਕਾਮ ਕ੍ਰੋਧ ਅਹੰਕਾਰ ਆਖਰੋ।
ਸੰਜਮ ਕੌਣ ਛੁਟਿਓ ਰੀ।
ਸੰਜਮ ਕੌਣ ਛੁਟਿਓ ਰੀ।
ਸੁਰ ਨਰ ਦੇਵ ਅਸੁਰ ਤ੍ਰੈ ਗੁਨੀਆ।
ਸੁਰ ਨਰ ਦੇਵ ਅਸੁਰ ਤ੍ਰੈ ਗੁਨੀਆ।
ਸਗਲੋ ਭਵਨ ਲੁਟਿਓ ਰੀ।
ਸਗਲੋ ਭਵਨ ਲੁਟਿਓ ਰੀ।
ਦਾਵਾ ਅਗਨ ਬਹੁਤ ਤ੍ਰਿਣ ਜਾਲੇ।
ਦਾਵਾ ਅਗਨ ਬਹੁਤ ਤ੍ਰਿਣ ਜਾਲੇ।
ਕੋਈ ਹਰਿਆ ਬੂਟ ਰਹਿਓ ਰੀ।
ਕੋਈ ਹਰਿਆ ਬੂਟ ਰਹਿਓ ਰੀ।
ਐਸੋ ਸਮਰੱਥ ਵਰਨ ਨਾ ਸਾਕੋ।
ਐਸੋ ਸਮਰੱਥ ਵਰਨ ਨ ਸਾਕੋ।
ਤਾ ਕੀ ਉਪਮਾ ਜਾਤ ਨ ਕਹਿਓ ਰੀ।
ਤਾ ਕੀ ਉਪਮਾ ਜਾਤ ਨ ਕਹਿਓ ਰੀ।
ਕਾਜਰ ਕੋਠ ਮਹਿ ਭਈ ਨ ਕਾਰੀ।
ਕਾਜਰ ਕੋਠ ਮਹਿ ਭਈ ਨ ਕਾਰੀ।
ਨਿਰਮਲ ਬਰਨ ਬਨਿਓ ਰੀ।
ਨਿਰਮਲ ਬਰਨ ਬਨਿਓ ਰੀ।
ਮਹਾ ਮੰਤਰ ਗੁਰ ਹਿਰਦੈ ਬਸਿਓ।
ਮਹਾ ਮੰਤਰ ਗੁਰ ਹਿਰਦੈ ਵਸਿਓ।
ਅਚਰਜ ਨਾਮ ਸੁਨਿਓ ਰੀ।
ਅਚਰਜ ਨਾਮ ਸੁਨਿਓ ਰੀ।
ਕਰ ਕਿਰਪਾ ਪ੍ਰਭ ਨਦਰ ਅਵਲੋਕਨ।
ਕਰ ਕਿਰਪਾ ਪ੍ਰਭ ਨਦਰ ਅਵਲੋਕਨ।
ਆਪਣੇ ਚਰਨ ਲਗਾਈ।
ਆਪਣੇ ਚਰਨ ਲਗਾਈ।
ਪ੍ਰੇਮ ਭਗਤ ਨਾਨਕ ਸੁਖ ਪਾਇਆ।
ਪ੍ਰੇਮ ਭਗਤ ਨਾਨਕ ਸੁਖ ਪਾਇਆ।
ਸਾਧੂ ਸੰਗ ਸਮਾਈ।
ਸਾਧੂ ਸੰਗ ਸਮਾਈ।
ਏਕ ਓੰਕਾਰ
ਏਕ ਓੰਕਾਰ
ਸਤਿਗੁਰ ਪ੍ਰਸਾਦ।
ਸਤਿਗੁਰ ਪ੍ਰਸਾਦ।
ਰਾਗ ਆਸਾ।
ਰਾਗ ਆਸਾ।
ਘਰ ਸਤਵਾਂ।
ਘਰ ਸਤਵਾਂ।
ਮਹੱਲਾ ਪੰਜਵਾਂ।
ਮਹਲਾ ਪੰਜਵਾਂ।
ਲਾਲ ਚੋਲਣਾ ਤੈ ਤਨ ਸੋਹਿਆ।
ਲਾਲ ਚੋਲਣਾ ਤੈ ਤਨ ਸੋਹਿਆ।
ਸੁਰਜਨ ਭਾਨੀ ਤਾ ਮਨ ਮੋਹਿਆ।
ਸੁਰਜਨ ਭਾਨੀ ਤਾ ਮਨ ਮੋਹਿਆ।
ਕਵਣ ਬਣੀ ਰੀ ਤੇਰੀ ਲਾਲੀ।
ਕਵਨ ਬਣੀ ਰੀ ਤੇਰੀ ਲਾਲੀ।
ਕਵਣ ਰੰਗ ਤੂੰ ਭਈ ਗੁਲਾਲੀ।
ਕਵਨ ਰੰਗ ਤੂੰ ਭਈ ਗੁਲਾਲੀ।
ਰਹਾਉ।
ਰਹਾਉ।
ਤੁਮ ਹੀ ਸੁੰਦਰ ਤੁਮ ਹੀ ਸੁਹਾਗ।
ਤੁਮ ਹੀ ਸੁੰਦਰ ਤੁਮ ਹੀ ਸੁਹਾਗ।
ਤੁਮ ਘਰ ਲਾਲਨ ਤੁਮ ਘਰ ਭਾਗ।
ਤੁਮ ਘਰ ਲਾਲਨ ਤੁਮ ਘਰ ਭਾਗ।
ਤੂੰ ਸਤਵੰਤੀ ਤੂੰ ਪ੍ਰਧਾਨ।
ਤੂੰ ਸਤਵੰਤੀ ਤੂੰ ਪ੍ਰਧਾਨ।
ਤੂੰ ਪ੍ਰੀਤਮ ਭਾਨੀ ਤੁਹੀ ਸੁਰ ਗਿਆਨ।
ਤੂੰ ਪ੍ਰੀਤਮ ਭਾਨੀ ਤੁਹੀ ਸੁਰ ਗਿਆਨ।
ਪ੍ਰੀਤਮ ਭਾਨੀ ਤਾ ਰੰਗ ਗੁਲਾਲ।
ਪ੍ਰੀਤਮ ਭਾਨੀ ਤਾ ਰੰਗ ਗੁਲਾਲ।
ਕਹੋ ਨਾਨਕ ਸੁਭ ਦ੍ਰਿਸ਼ਟ ਨਿਹਾਲ।
ਕਹੋ ਨਾਨਕ ਸੁਭ ਦ੍ਰਿਸ਼ਟ ਨਿਹਾਲ।
ਸੁਨ ਰੀ ਸਖੀ ਇਹ ਹਮਰੀ ਘਾਲ।
ਸੁਨ ਰੀ ਸਖੀ ਇਹ ਹਮਰੀ ਘਾਲ।
ਪ੍ਰਭ ਆਪ ਸਿੰਗਾਰ ਸਵਾਰਨ ਹਾਰ।
ਪ੍ਰਭ ਆਪ ਸਿੰਗਾਰ ਸਵਾਰਨ ਹਾਰ।
ਰਹਾਉ ਦੂਜਾ।
ਰਹਾਉ ਦੂਜਾ।
ਆਸਾ ਮਹੱਲਾ ਪੰਜਵਾਂ।
ਆਸਾ ਮਹੱਲਾ ਪੰਜਵਾਂ।
ਦੂਖ ਘਣੋ ਜਬ ਹੋਤੇ ਦੂਰ।
ਦੂਖ ਘਣੋ ਜਬ ਹੋਤੇ ਦੂਰ।
ਅਬ ਮਸਲਤ ਮੋਹਿ ਮਿਲੀ ਹਦੂਰ।
ਅਬ ਮਸਲਤ ਮੋਹਿ ਮਿਲੀ ਹਜ਼ੂਰ।
ਚੁਕਾ ਨਿਹੋਰਾ ਸਖੀ ਸਹੇਰੀ।
ਚੁਕਾ ਨਿਹੋਰਾ ਸਖੀ ਸਹੇਰੀ।
ਭਰਮ ਗਿਆ ਗੁਰ ਪਿਰ ਸੰਗ ਮੇਰੀ।
ਭਰਮ ਗਿਆ ਗੁਰ ਪਿਰ ਸੰਗ ਮੇਰੀ।
ਰਹਾਉ।
ਨਿਕਟ ਆਣ ਪ੍ਰਿਅ ਸੇਜ ਧਰੀ।
ਨਿਕਟ ਆਨ ਪ੍ਰਿਅ ਸੇਜ ਧਰੀ।
ਕਾਣ ਕਢਨ ਤੇ ਛੂਟ ਪਰੀ।
ਕਾਣ ਕਢਨ ਤੇ ਛੂਟ ਪਰੀ।
ਮੰਦਰ ਮੇਰੇ ਸ਼ਬਦ ਉਜਾਰਾ।
ਮੰਦਰ ਮੇਰੇ ਸ਼ਬਦ ਉਜਾਰਾ।
ਅਨੰਦ ਬਿਨੋਦੀ ਖਸਮ ਹਮਾਰਾ।
ਅਨੰਦ ਬਿਨੋਦੀ ਖਸਮ ਹਮਾਰਾ।
ਮਸਤਕ ਭਾਗ ਮੈਂ ਪਿਰ ਘਰ ਆਇਆ।
ਮਸਤਕ ਭਾਗ ਮੈਂ ਪਿਰ ਘਰ ਆਇਆ।
ਫਿਰ ਸੁਹਾਗ ਨਾਨਕ ਜਨ ਪਾਇਆ।
ਫਿਰ ਸੁਹਾਗ ਨਾਨਕ ਜਨ ਪਾਇਆ।
ਆਸਾ ਮਹੱਲਾ ਪੰਜਵਾਂ।
ਆਸਾ ਮਹੱਲਾ ਪੰਜਵਾਂ।
ਸਾਚ ਨਾਮ ਮੇਰਾ ਮਨ ਲਾਗਾ।
ਸਾਚ ਨਾਮ ਮੇਰਾ ਮਨ ਲਾਗਾ।
ਲੋਗਣ ਸਿਉ ਮੇਰਾ ਠਾਠਾ ਬਾਗਾ।
ਲੋਗਨ ਸਿਉ ਮੇਰਾ ਠਾਠਾ ਬਾਗਾ।
ਬਾਹਰ ਸੂਤ ਸਗਲ ਸਿਉ ਮੌਲਾ।
ਬਾਹਰ ਸੂਤ ਸਗਲ ਸਿਉ ਮੌਲਾ।
ਅਲਿਪਤ ਰਹੋ ਜੈਸੇ ਜਲ ਮਹਿ ਕੌਲਾ।
ਅਲਿਪਤ ਰਹੋ ਜੈਸੇ ਜਲ ਮਹਿ ਕੌਲਾ।
ਰਹਾਉ।
ਰਹਾਉ।
ਮੁਖ ਕੀ ਬਾਤ ਸਗਲ ਸਿਉ ਕਰਤਾ।
ਮੁਖ ਕੀ ਬਾਤ ਸਗਲ ਸਿਉ ਕਰਤਾ।
ਜੀਅ ਸੰਗ ਪ੍ਰਭ ਆਪਣਾ ਧਰਤਾ।
ਜੀਅ ਸੰਗ ਪ੍ਰਭ ਆਪਣਾ ਧਰਤਾ।
ਦੀਸ ਆਵਤ ਹੈ ਬਹੁਤ ਭੀ ਹਾਲਾ।
ਦੀਸ ਆਵਤ ਹੈ ਬਹੁਤ ਭੀ ਹਾਲਾ।
ਸਗਲ ਚਰਨ ਕੀ ਇਹੋ ਮਨ ਰਾਲਾ।
ਸਗਲ ਚਰਨ ਕੀ ਇਹ ਮਨ ਰਾਲਾ।
ਨਾਨਕ ਜਨ ਗੁਰ ਪੂਰਾ ਪਾਇਆ।
ਨਾਨਕ ਜਨ ਗੁਰ ਪੂਰਾ ਪਾਇਆ।
ਅੰਤਰ ਬਾਹਰ ਏਕ ਦਿਖਾਇਆ।
ਅੰਤਰ ਬਾਹਰ ਏਕ ਦਿਖਾਇਆ।
ਆਸਾ ਮਹੱਲਾ ਪੰਜਵਾਂ।
ਆਸਾ ਮਹੱਲਾ ਪੰਜਵਾਂ।
ਪਾਵਤ ਰਲੀਆ ਜੋਬਨ ਬਲੀਆ।
ਪਾਵਤ ਰਲੀਆ ਜੋਬਨ ਬਲੀਆ।
ਨਾਮ ਬਿਨਾ ਮਾਟੀ ਸੰਗ ਰਲੀਆ।
ਨਾਮ ਬਿਨਾ ਮਾਟੀ ਸੰਗ ਰਲੀਆ।
ਕਾਨ ਕੁੰਡਲੀਆ ਬਸਤਰ ਓਢਲੀਆ।
ਕਾਨ ਕੁੰਡਲੀਆ ਬਸਤਰ ਓਢ ਲਿਆ।
ਸੇਜ ਸੁਖਲੀਆ ਮਨ ਗਰਬਲੀਆ।
ਸੇਜ ਸੁਖਲੀਆ ਮਨ ਗਰਬਲੀਆ।
ਰਹਾਉ।
ਰਹਾਉ।
ਤਲੈ ਕੁੰਚਰੀਆ ਸਿਰ ਕਨਕ ਛਤਰੀਆ।
ਤਲੈ ਕੁੰਚਰੀਆ ਸਿਰ ਕਨਕ ਛਤਰੀਆ।
ਹਰ ਭਗਤ ਬਿਨਾ ਲੈ ਧਰਨ ਗਡਲੀਆ।
ਹਰ ਭਗਤ ਬਿਨਾ ਲੈ ਧਰਨ ਗਡਲੀਆ।
ਰੂਪ ਸੁੰਦਰੀਆ ਅਨੇਕ ਇਸਤਰੀਆ।
ਰੂਪ ਸੁੰਦਰੀਆ ਅਨੇਕ ਇਸਤਰੀਆ।
ਹਰ ਰਸ ਬਿਨ ਸਭ ਸਵਾਦ ਫਿਕਰੀਆ।
ਹਰ ਰਸ ਬਿਨ ਸਭ ਸਵਾਦ ਫਿਕਰੀਆ।
ਮਾਇਆ ਛਲੀਆ ਬਿਕਾਰ ਬਿਖਲੀਆ।
ਮਾਇਆ ਛਲੀਆ ਬਿਕਾਰ ਬਿਖਲੀਆ।
ਸਰਣ ਨਾਨਕ ਪ੍ਰਭ ਪੁਰਖ ਦਇਅਲੀਆ।
ਸਰਣ ਨਾਨਕ ਪ੍ਰਭ ਪੁਰਖ ਦਇਅਲੀਆ।
ਆਸਾ ਮਹੱਲਾ ਪੰਜਵਾਂ।
ਆਸਾ ਮਹੱਲਾ ਪੰਜਵਾਂ।
ਏਕ ਬਗੀਚਾ ਪੇੜ ਘਨ ਕਰਿਆ।
ਏਕ ਬਗੀਚਾ ਪੇੜ ਘਨ ਕਰਿਆ।
ਅੰਮ੍ਰਿਤ ਨਾਮ ਤਹਾ ਮਹਿ ਫਲਿਆ।
ਅੰਮ੍ਰਿਤ ਨਾਮ ਤਹਾਂ ਮਹਿ ਫਲਿਆ।
ਐਸਾ ਕਰੋ ਵਿਚਾਰ ਗਿਆਨੀ।
ਐਸਾ ਕਰੋ ਵਿਚਾਰ ਗਿਆਨੀ।
ਜਾ ਤੇ ਪਾਈਐ ਪਦ ਨਿਰਬਾਨੀ।
ਜਾ ਤੇ ਪਾਈਐ ਪਦ ਨਿਰਬਾਨੀ।
ਆਸ ਪਾਸ ਬਿਖੁਆ ਕੇ ਕੁੰਟਾ।
ਆਸ ਪਾਸ ਬਿਖੁਆ ਕੇ ਕੁੰਟਾ।
ਬੀਚ ਅੰਮ੍ਰਿਤ ਹੈ ਭਾਈ ਰੇ।
ਬੀਚ ਅੰਮ੍ਰਿਤ ਹੈ ਭਾਈ ਰੇ।
ਰਹਾਉ।
ਸਿੰਚਣ ਹਾਰੇ ਏਕੈ ਮਾਲੀ।
ਸਿੰਚਣ ਹਾਰੇ ਏਕੈ ਮਾਲੀ।
ਖਬਰ ਕਰਤ ਹੈ ਪਾਤ ਪਤ ਡਾਲੀ।
ਖਬਰ ਕਰਤ ਹੈ ਪਾਤ ਪਤ ਡਾਲੀ।
ਸਗਲ ਬਨਸਪਤ ਆਣ ਜੜਾਈ।
ਸਗਲ ਬਨਸਪਤ ਆਣ ਜੜਾਈ।
ਸਗਲ ਬਨਸਪਤ ਆਣ ਜੜਾਈ।
ਸਗਲ ਬਨਸਪਤ ਆਣ ਜੜਾਈ।
ਸਗਲੀ ਫੂਲੀ ਨਿਫਲ ਨਾ ਕਾਈ।
ਸਗਲੀ ਫੂਲੀ ਨਿਫਲ ਨਾ ਕਾਈ।
ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ।
ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ।
ਨਾਨਕ ਦਾਸ ਤਰੀ ਤਿਨ ਮਾਇਆ।
ਨਾਨਕ ਦਾਸ ਤਰੀ ਤਿਨ ਮਾਇਆ।
ਆਸਾ ਮਹੱਲਾ ਪੰਜਵਾਂ।
ਆਸਾ ਮਹੱਲਾ ਪੰਜਵਾਂ।
ਰਾਜ ਲੀਲਾ ਤੇਰੈ ਨਾਮ ਬਨਾਈ।
ਰਾਜ ਲੀਲਾ ਤੇਰੇ ਨਾਮ ਬਨਾਈ।
ਜੋਗ ਬਨਿਆ ਤੇਰਾ ਕੀਰਤਨ ਗਾਈ।
ਜੋਗ ਬਣਿਆ ਤੇਰਾ ਕੀਰਤਨ ਗਾਈ।
ਸਰਬ ਸੁਖਾ ਬਨੇ ਤੇਰੈ ਓਲੈ।
ਸਰਬ ਸੁਖਾ ਬਨੇ ਤੇਰੇ ਓਲੇ।
ਭਰਮ ਕੇ ਪਰਦੇ ਸਤਿਗੁਰ ਖੋਲੇ।
ਭਰਮ ਕੇ ਪਰਦੇ ਸਤਿਗੁਰ ਖੋਲੇ।
ਇੱਥੇ ਹੁਣ ਬਾਣੀ ਪੜ੍ਹਦਿਆਂ ਕਈ ਵਾਰੀ ਆਪਾਂ ਪੜ੍ਹ ਜਾਂਦੇ ਹਾਂ, ਸਰਬ ਸੁਖਾ ਬਣੇ ਤੇਰੈ ਓਲੈ, ਭਰਮ ਕੇ ਪਰਦੇ ਸਤਿਗੁਰ ਖੋਲੈ। ਉੱਦਾਂ ਨਹੀਂ ਬੋਲਣਾ, ਉੱਥੇ ਓਲੈ ਵਾ, ਅੱਗੇ ਖੋਲੇ ਆ, ਉੱਥੇ ਦਲਾਵਾਂ ਲੱਗੀਆਂ ਵਾ, ਮੁੜ ਕੇ ਅਗਲੇ ਸ਼ਬਦ ਤੇ ਲਾਂ ਲੱਗੀ ਆ, ਇਹਦਾ ਧਿਆਨ ਰੱਖਣਾ ਸਾਰਿਆਂ ਨੇ। ਸਰਬ ਸੁਖਾ ਬਨੇ ਤੇਰੈ ਓਲੈ,
ਸਰਬ ਸੁਖਾ ਬਨੇ ਤੇਰੇ ਓਲੇ।
ਭਰਮ ਕੇ ਪਰਦੇ ਸਤਿਗੁਰ ਖੋਲੇ।
ਭਰਮ ਕੇ ਪਰਦੇ ਸਤਿਗੁਰ ਖੋਲੇ।
ਰਹਾਉ। ਹੁਕਮ ਬੂਝ ਰੰਗ ਰਸ ਮਾਣੇ।
ਹੁਕਮ ਬੂਝ ਰੰਗ ਰਸ ਮਾਣੇ।
ਸਤਿਗੁਰ ਸੇਵਾ ਮਹਾ ਨਿਰਬਾਣੇ।
ਸਤਿਗੁਰ ਸੇਵਾ ਮਹਾ ਨਿਰਬਾਣੇ।
ਜਿਨ ਤੂੰ ਜਾਤਾ ਸੋ ਗ੍ਰਸਤ ਉਦਾਸੀ ਪਰਵਾਨ।
ਜਿਨ ਤੂੰ ਜਾਤਾ ਸੋ ਗ੍ਰਸਤ ਉਦਾਸੀ ਪਰਵਾਣ।
ਨਾਮ ਰਤਾ ਸੋਈ ਨਿਰਬਾਣ।
ਨਾਮ ਰਤਾ ਸੋਈ ਨਿਰਬਾਣ।
ਜਾ ਕੋ ਮਿਲਿਓ ਨਾਮ ਨਿਧਾਨਾ।
ਜਾ ਕੋ ਮਿਲਿਓ ਨਾਮ ਨਿਧਾਨਾ।
ਭਣਤ ਨਾਨਕ ਤਾ ਕਾ ਪੂਰ ਖਜ਼ਾਨਾ।
ਭਗਤ ਨਾਨਕ ਤਾ ਕਾ ਪੂਰ ਖਜ਼ਾਨਾ।
ਆਸਾ ਮਹੱਲਾ ਪੰਜਵਾਂ।
ਆਸਾ ਮਹੱਲਾ ਪੰਜਵਾਂ।
ਤੀਰਥ ਜਾਓ ਤਾਂ ਹਉ ਹਉ ਕਰਤੇ।
ਤੀਰਥ ਜਾਓ ਤਾਂ ਹਉ ਹਉ ਕਰਤੇ।
ਪੰਡਿਤ ਪੁਛੋ ਤਾਂ ਮਾਇਆ ਰਾਤੇ।
ਪੰਡਿਤ ਪੁੱਛੋ ਤਾਂ ਮਾਇਆ ਰਾਤੇ।
ਸੋ ਅਸਥਾਨ ਬਤਾਵਹੁ ਮੀਤਾ।
ਸੋ ਅਸਥਾਨ ਬਤਾਵੋ ਮੀਤਾ।
ਜਾ ਕੈ ਹਰ ਹਰ ਕੀਰਤਨ ਨੀਤਾ।
ਜਾ ਕੈ ਹਰ ਹਰ ਕੀਰਤਨ ਨੀਤਾ।
ਰਹਾਉ। ਸ਼ਾਸਤਰ ਵੇਦ ਪਾਪ ਪੁੰਨ ਵਿਚਾਰ।
ਸ਼ਾਸਤਰ ਵੇਦ ਪਾਪ ਪੁੰਨ ਵਿਚਾਰ।
ਨਰਕ ਸੁਰਗ ਫਿਰ ਫਿਰ ਅਵਤਾਰ।
ਨਰਕ ਸੁਰਗ ਫਿਰ ਫਿਰ ਅਵਤਾਰ।
ਗ੍ਰਸਤ ਮਹਿ ਚਿੰਤ ਉਦਾਸ ਅਹੰਕਾਰ।
ਗ੍ਰਸਤ ਮਹਿ ਚਿੰਤ ਉਦਾਸ ਹੰਕਾਰ।
ਕਰਮ ਕਰਤ ਜੀਅ ਕਉ ਜੰਜਾਰ।
ਕਰਮ ਕਰਤ ਜੀਅ ਕਉ ਜੰਜਾਰ।
ਪ੍ਰਭ ਕਿਰਪਾ ਤੇ ਮਨ ਵਸ ਆਇਆ।
ਪ੍ਰਭ ਕਿਰਪਾ ਤੇ ਮਨ ਵਸ ਆਇਆ।
ਨਾਨਕ ਗੁਰਮੁਖ ਤਰੀ ਤਿਨ ਮਾਇਆ।
ਨਾਨਕ ਗੁਰਮੁਖ ਤਰੀ ਤਿਨ ਮਾਇਆ।
ਸਾਧ ਸੰਗ ਹਰ ਕੀਰਤਨ ਗਾਈਐ।
ਸਾਧ ਸੰਗ ਹਰ ਕੀਰਤਨ ਗਾਈਐ।
ਕੀਰਤਨ।
ਕੀਰਤਨ।
ਸਾਧ ਸੰਗ ਹਰ ਕੀਰਤਨ ਗਾਈਐ।
ਸਾਧ ਸੰਗ ਹਰ ਕੀਰਤਨ ਗਾਈਐ।
ਇਹੋ ਅਸਥਾਨ ਗੁਰੂ ਤੇ ਪਾਈਐ।
ਇਹ ਅਸਥਾਨ ਗੁਰੂ ਤੇ ਪਾਈਐ।
ਰਹਾਉ ਦੂਜਾ।
ਰਹਾਉ ਦੂਜਾ।
ਆਸਾ ਮਹੱਲਾ ਪੰਜਵਾ।
ਆਸਾ ਮਹੱਲਾ ਪੰਜਵਾਂ।
ਘਰ ਮਹਿ ਸੂਖ ਬਾਹਰ ਫੁਨ ਸੂਖਾ।
ਘਰ ਮਹਿ ਸੂਖ ਬਾਹਰ ਪੁਨ ਸੂਖਾ।
ਹਰ ਸਿਮਰਤ ਸਗਲ ਬਿਨਾਸੇ ਦੂਖਾ।
ਹਰ ਸਿਮਰਤ ਸਗਲ ਬਿਨਾਸੇ ਦੁਖਾ।
ਸਗਲ ਸੂਖ ਜਾਂ ਤੂੰ ਚਿਤ ਆਵੈ।
ਸਗਲ ਸੂਖ ਜਾਂ ਤੂੰ ਚਿਤ ਆਵੈ।
ਬਿੰਦੀਆਂ ਲਾ ਕੇ, ਸਗਲ ਸੂਖ ਜਾਂ ਤੂੰ ਚਿਤ ਆਵੈ।
ਸਗਲ ਸੂਖ ਜਾਂ ਤੂੰ ਚਿਤ ਆਵੈ।
ਸੋ ਨਾਮ ਜਪੈ ਜੋ ਜਨ ਤੁਧ ਭਾਵੈ।
ਸੋ ਨਾਮ ਜਪੈ ਜੋ ਜਨ ਤੁਧ ਭਾਵੈ।
ਰਹਾਉ।
ਰਹਾਉ।
ਤਨ ਮਨ ਸੀਤਲ ਜਪ ਨਾਮ ਤੇਰਾ।
ਤਨ ਮਨ ਸੀਤਲ ਜਪ ਨਾਮ ਤੇਰਾ।
ਹਰ ਹਰ ਜਪਤ ਢਹੈ ਦੁਖ ਡੇਰਾ।
ਹਰ ਹਰ ਜਪਤ ਢਹੈ ਦੁਖ ਢੇਰਾ।
ਹੁਕਮ ਬੂਝੈ ਸੋਈ ਪਰਵਾਨ।
ਹੁਕਮ ਬੂਝੈ ਸੋਈ ਪਰਵਾਨ।
ਸਾਚ ਸ਼ਬਦ ਜਾ ਕਾ ਨੀਸਾਨ।
ਸਾਚ ਸ਼ਬਦ ਜਾ ਕਾ ਨੀਸਾਨ।
ਗੁਰ ਪੂਰੈ ਹਰ ਨਾਮ ਦ੍ਰਿੜਾਇਆ।
ਗੁਰ ਪੂਰੈ ਹਰ ਨਾਮ ਦ੍ਰਿੜਾਇਆ।
ਭਨਤ ਨਾਨਕ ਮੇਰੈ ਮਨ ਸੁਖ ਪਾਇਆ।
ਭਨਤ ਨਾਨਕ ਮੇਰੈ ਮਨ ਸੁਖ ਪਾਇਆ।
ਆਸਾ ਮਹੱਲਾ ਪੰਜਵਾ।
ਆਸਾ ਮਹੱਲਾ ਪੰਜਵਾਂ।
ਜਹਾਂ ਪਠਾਵਹੁ ਤਹ ਤਹ ਜਾਈ।
ਜਹਾਂ ਪਠਾਵੋ ਤਹ ਤਹ ਜਾਈ।
ਜੋ ਤੁਮ ਦੇਹੁ ਸੋਈ ਸੁਖ ਪਾਈ।
ਜੋ ਤੁਮ ਦੇਹੋ ਸੋਈ ਸੁਖ ਪਾਈ।
ਜੋ ਤੁਮ ਦੇਹੁ ਸੋਈ ਸੁਖ ਪਾਈ।
ਜੋ ਤੁਮ ਦੇਹੋ ਸੋਈ ਸੁਖ ਪਾਈ।
ਸਦਾ ਚੇਰੇ ਗੋਬਿੰਦ ਗੋਸਾਈ।
ਸਦਾ ਚੇਰੇ ਗੋਬਿੰਦ ਗੋਸਾਈ।
ਤੁਮਰੀ ਕਿਰਪਾ ਤੇ ਤ੍ਰਿਪਤ ਅਘਾਈ।
ਤੁਮਰੀ ਕਿਰਪਾ ਤੇ ਤ੍ਰਿਪਤ ਅਘਾਈ।
ਰਹਾਉ।
ਰਹਾਉ।
ਤੁਮਰਾ ਦੀਆ ਪੈਨੋ ਖਾਈ।
ਤੁਮਰਾ ਦੀਆ ਪੈਨੋ ਖਾਈ।
ਤਉ ਪ੍ਰਸਾਦ ਪ੍ਰਭ ਸੁਖੀ ਵਲਾਈ।
ਤਉ ਪ੍ਰਸਾਦ ਪ੍ਰਭ ਸੁਖੀ ਭਲਾਈ।
ਮਨ ਤਨ ਅੰਤਰ ਤੁਝੈ ਧਿਆਈ।
ਮਨ ਤਨ ਅੰਤਰ ਤੁਝੈ ਧਿਆਈ।
ਤੁਮਰੈ ਲਵੈ ਨ ਕੋਊ ਲਾਈ।
ਤੁਮਰੈ ਲਵੈ ਨ ਕੋਊ ਲਾਈ।
ਕਹੋ ਨਾਨਕ ਨਿਤ ਇਵੈ ਧਿਆਈ।
ਕਹੋ ਨਾਨਕ ਨਿਤ ਇਵੈ ਧਿਆਈ।
ਗਤ ਹੋਵੈ ਸੰਤਹਿ ਲਗ ਪਾਈ।
ਗਤ ਹੋਵੈ ਸੰਤ ਲਗ ਪਾਈ।
ਆਸਾ ਮਹੱਲਾ ਪੰਜਵਾ।
ਆਸਾ ਮਹੱਲਾ ਪੰਜਵਾਂ।
ਊਠਤ ਬੈਠਤ ਸੋਵਤ ਧਿਆਈਐ।
ਊਠਤ ਬੈਠਤ ਸੋਵਤ ਧਿਆਈਐ।
ਮਾਰਗ ਚਲਤ ਹਰੇ ਹਰ ਗਾਈਐ।
ਮਾਰਗ ਚਲਤ ਹਰੇ ਹਰ
ਸ਼ਰਵਣ ਸੁਨੀਜੈ ਅੰਮ੍ਰਿਤ ਕਥਾ।
ਸ਼ਰਵਣ ਸੁਨੀਜੈ ਅੰਮ੍ਰਿਤ ਕਥਾ।
ਜਾਸ ਸੁਣੀ ਮਨ ਹੋਏ ਅਨੰਦਾ।
ਜਾਸ ਸੁਣੀ ਮਨ ਹੋਏ ਅਨੰਦਾ।
ਦੂਖ ਰੋਗ ਮਨ ਸਗਲੇ ਲੱਥਾ।
ਦੂਖ ਰੋਗ ਮਨ ਸਗਲੇ ਲੱਥਾ।
ਰਹਾਉ।
ਰਹਾਉ।
ਕਾਰਜ ਕਾਮ ਬਾਟ ਘਾਟ ਜਪੀਜੈ।
ਕਾਰਜ ਕਾਮ ਬਾਟ ਘਾਟ ਜਪੀਜੈ।
ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ।
ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ।
ਦਿਨਸ ਰੈਣ ਹਰ ਕੀਰਤਨ ਗਾਈਐ।
ਦਿਨਸ ਰੈਣ ਹਰ ਕੀਰਤਨ ਗਾਈਐ।
ਸੋ ਜਨ ਜਮ ਕੀ ਵਾਟ ਨ ਪਾਈਐ।
ਸੋ ਜਨ ਜਮ ਕੀ ਵਾਟ ਨ ਪਾਈਐ।
ਆਠ ਪਹਿਰ ਜਿਸ ਵਿਸਰਹਿ ਨਾਹੀ।
ਆਠ ਪਹਿਰ ਜਿਸ ਵਿਸਰਹਿ ਨਾਹੀ।
ਗਤ ਹੋਵੈ ਨਾਨਕ ਤਿਸ ਲਗ ਪਾਈ।
ਗਤ ਹੋਵੈ ਨਾਨਕ ਤਿਸ ਲਗ ਪਾਈ।
ਆਸਾ ਮਹੱਲਾ ਪੰਜਵਾਂ।
ਆਸਾ ਮਹੱਲਾ ਪੰਜਵਾਂ।
ਜਾ ਕੈ ਸਿਮਰਨ ਸੂਖ ਨਿਵਾਸ।
ਜਾ ਕੈ ਸਿਮਰਨ ਸੂਖ ਨਿਵਾਸ।
ਭਈ ਕਲਿਆਣ ਦੁਖ ਹੋਵਤ ਨਾਸ।
ਭਈ ਕਲਿਆਣ ਦੁਖ ਹੋਵਤ ਨਾਸ।
ਅਨੰਦ ਕਰਹੁ ਪ੍ਰਭ ਕੇ ਗੁਣ ਗਾਵਹੁ।
ਅਨੰਦ ਕਰੋ ਪ੍ਰਭ ਕੇ ਗੁਣ ਗਾਵੋ।
ਸਤਿਗੁਰ ਆਪਣਾ ਸਦ ਸਦਾ ਮਨਾਵਹੁ।
ਸਤਿਗੁਰ ਆਪਣਾ ਸਦ ਸਦਾ ਮਨਾਵੋ।
ਰਹਾਉ।
ਰਹਾਉ।
ਸਤਿਗੁਰ ਕਾ ਸੱਚ ਸ਼ਬਦ ਕਮਾਵਹੁ।
ਸਤਿਗੁਰ ਕਾ ਸੱਚ ਸ਼ਬਦ ਕਮਾਵੋ।
ਥਿਰ ਘਰ ਬੈਠੇ ਪ੍ਰਭ ਆਪਣਾ ਪਾਵਹੁ।
ਥਿਰ ਘਰ ਬੈਠੇ ਪ੍ਰਭ ਆਪਣਾ ਪਾਵੋ।
ਪਰ ਕਾ ਬੁਰਾ ਨਾ ਰਾਖੋ ਚੀਤ।
ਪਰ ਕਾ ਬੁਰਾ ਨ ਰਾਖੋ ਚੀਤ।
ਤੁਮ ਕੋ ਦੁਖ ਨਹੀਂ ਭਾਈ ਮੀਤ।
ਤੁਮ ਕੋ ਦੁਖ ਨਹੀਂ ਭਾਈ ਮੀਤ।
ਹਰ ਹਰ ਤੰਤ ਮੰਤ ਗੁਰ ਦੀਨਾ।
ਹਰ ਹਰ ਤੰਤ ਮੰਤ ਗੁਰ ਦੀਨਾ।
ਇਹ ਸੁਖ ਨਾਨਕ ਅਨਦਿਨ ਚੀਨਾ।
ਇਹ ਸੁਖ ਨਾਨਕ ਅਨਦਿਨ ਚੀਨਾ।
ਆਸਾ ਮਹੱਲਾ ਪੰਜਵਾਂ।
ਆਸਾ ਮਹੱਲਾ ਪੰਜਵਾਂ।
ਜਿਸ ਨੀਚ ਕਉ ਕੋਈ ਨ ਜਾਣੈ।
ਜਿਸ ਨੀਚ ਕੋ ਕੋਈ ਨ ਜਾਣੈ।
ਨਾਮ ਜਪਤ ਉਹ ਚਹੁ ਕੁੰਟ ਮਾਨੈ।
ਨਾਮ ਜਪਤ ਉਹ ਚਹੁ ਕੁੰਟ ਮਾਨੈ।
ਦਰਸ਼ਨ ਮਾਗੋ ਦੇਹ ਪਿਆਰੇ।
ਦਰਸ਼ਨ ਮਾਗੋ ਦੇਹ ਪਿਆਰੇ।
ਤੁਮਰੀ ਸੇਵਾ ਕੌਣ ਕੌਣ ਨਾ ਤਾਰੇ।
ਤੁਮਰੀ ਸੇਵਾ ਕੌਣ ਕੌਣ ਨਾ ਤਾਰੇ।
ਰਹਾਉ।
ਰਹਾਉ।
ਜਾ ਕੈ ਨਿਕਟ ਨ ਆਵੈ ਕੋਈ।
ਜਾ ਕੈ ਨਿਕਟ ਨ ਆਵੈ ਕੋਈ।
ਸਗਲ ਸ੍ਰਿਸ਼ਟ ਉਆ ਕੇ ਚਰਨ ਮਲ ਧੋਈ।
ਸਗਲ ਸ੍ਰਿਸ਼ਟ ਉਆ ਕੇ ਚਰਨ ਮਲ ਧੋਈ।
ਜੋ ਪ੍ਰਾਨੀ ਕਾਹੂ ਨ ਆਵਤ ਕਾਮ।
ਜੋ ਪ੍ਰਾਨੀ ਕਾਹੂ ਨ ਆਵਤ ਕਾਮ।
ਸੰਤ ਪ੍ਰਸਾਦ ਤਾ ਕੋ ਜਪੀਐ ਨਾਮ।
ਸੰਤ ਪ੍ਰਸਾਦ ਤਾ ਕੋ ਜਪੀਐ ਨਾਮ।
ਸਾਧ ਸੰਗ ਮਨ ਸੋਵਤ ਜਾਗੇ।
ਸਾਧ ਸੰਗ ਮਨ ਸੋਵਤ ਜਾਗੇ।
ਤਬ ਪ੍ਰਭ ਨਾਨਕ ਮੀਠੇ ਲਾਗੇ।
ਤਬ ਪ੍ਰਭ ਨਾਨਕ ਮੀਠੇ ਲਾਗੇ।
ਆਸਾ ਮਹੱਲਾ ਪੰਜਵਾਂ।
ਆਸਾ ਮਹੱਲਾ ਪੰਜਵਾਂ।
ਏਕੋ ਏਕੀ ਨੈਣ ਨਿਹਾਰੋ।
ਏਕੋ ਏਕੀ ਨੈਣ ਨਿਹਾਰੋ।
ਸਦਾ ਸਦਾ ਹਰ ਨਾਮ ਸਮਾਰੋ।
ਸਦਾ ਸਦਾ ਹਰ ਨਾਮ ਸਮਾਰੋ।
ਰਾਮ ਰਾਮਾ ਰਾਮਾ ਗੁਣ ਗਾਵੋ।
ਰਾਮ ਰਾਮਾ ਰਾਮਾ ਗੁਣ ਗਾਵੋ।
ਸੰਤ ਪ੍ਰਤਾਪ ਸਾਧ ਕੈ ਸੰਗੇ।
ਸੰਤ ਪ੍ਰਤਾਪ ਸਾਧ ਕੈ ਸੰਗੇ।
ਹਰ ਹਰ ਨਾਮ ਧਿਆਵੋ ਰੇ।
ਹਰ ਹਰ ਨਾਮ ਧਿਆਵੋ ਰੇ।
ਰਹਾਉ।
ਰਹਾਉ।
ਸਗਲ ਸਮਗਰੀ ਜਾ ਕੈ ਸੂਤ ਪਰੋਈ।
ਸਗਲ ਸਮਗਰੀ ਜਾ ਕੈ ਸੂਤ ਪਰੋਈ।
ਘਟ ਘਟ ਅੰਤਰ ਰਵਿਆ ਸੋਈ।
ਘਟ ਘਟ ਅੰਤਰ ਰਵਿਆ ਸੋਈ।
ਓਪਤ ਪਰਲਉ ਖਿਨ ਮਹਿ ਕਰਤਾ।
ਓਪਤ ਪਰਲੋ ਖਿਨ ਮਹਿ ਕਰਤਾ।
ਆਪ ਅਲੇਪਾ ਨਿਰਗੁਣ ਰਹਤਾ।
ਆਪ ਅਲੇਪਾ ਨਿਰਗੁਣ ਰਹਤਾ।
ਕਰਨ ਕਰਾਵਣ ਅੰਤਰ ਜਾਮੀ।
ਕਰਨ ਕਰਾਵਣ ਅੰਤਰ ਜਾਮੀ।
ਆਨੰਦ ਕਰੈ ਨਾਨਕ ਕਾ ਸੁਆਮੀ।
ਆਨੰਦ ਕਰੈ ਨਾਨਕ ਕਾ ਸੁਆਮੀ।
ਆਸਾ ਮਹੱਲਾ ਪੰਜਵਾ।
ਆਸਾ ਮਹੱਲਾ ਪੰਜਵਾਂ।
ਕੋਟ ਜਨਮ ਕੇ ਰਹੇ ਪਵਾਰੇ।
ਕੋਟ ਜਨਮ ਕੇ ਰਹੇ ਪਵਾਰੇ।
ਦੁਲੱਭ ਦੇਹ ਜੀਤੀ ਨਹੀਂ ਹਾਰੇ।
ਦੁਰਲਭ ਦੇਹ ਜੀਤੀ ਨਹੀਂ ਹਾਰੇ।
ਦੁਲੱਭ ਦੇਹ ਜੀਤੀ ਨਹੀਂ ਹਾਰੇ।
ਦੁਰਲਭ ਦੇਹ ਜੀਤੀ ਨਹੀਂ ਹਾਰੇ।
ਕਿਲ ਬਿਖ ਬਿਨਾਸੇ ਦੁਖ ਦਰਦ ਦੂਰ।
ਕਿਲਬਿਖ ਵਿਨਾਸੇ ਦੁਖ ਦਰਦ ਦੂਰ।
ਭਏ ਪੁਨੀਤ ਸੰਤਨ ਕੀ ਧੂਰ।
ਭਏ ਪੁਨੀਤ ਸੰਤਨ ਕੀ ਧੂਰ।
ਰਹਾਉ।
ਰਹਾਉ।
ਪ੍ਰਭ ਕੇ ਸੰਤ ਉਧਾਰਨ ਜੋਗ।
ਪ੍ਰਭ ਕੇ ਸੰਤ ਉਧਾਰਨ ਜੋਗ।
ਤਿਸ ਭੇਟੇ ਜਿਸ ਧੁਰ ਸੰਜੋਗ।
ਜਿਸ ਭੇਟੇ ਜਿਸ ਧੁਰ ਸੰਜੋਗ।
ਮਨ ਆਨੰਦ ਮੰਤਰ ਗੁਰ ਦੀਆ।
ਮਨ ਆਨੰਦ ਮੰਤਰ ਗੁਰ ਦੀਆ।
ਤ੍ਰਿਸ਼ਨ ਬੁਝੀ ਮਨ ਨਿਹਚਲ ਥੀਆ।
ਤ੍ਰਿਸ਼ਨ ਬੁਝੀ ਮਨ ਨਿਹਚਲ ਥੀਆ।
ਨਾਮ ਪਦਾਰਥ ਨਉ ਨਿਧ ਸਿੱਧ।
ਨਾਮ ਪਦਾਰਥ ਨਉ ਨਿਧ ਸਿੱਧ।
ਨਾਨਕ ਗੁਰ ਤੇ ਪਾਈ ਬੁੱਧ।
ਨਾਨਕ ਗੁਰ ਤੇ ਪਾਈ ਬੁੱਧ।
ਆਸਾ ਮਹੱਲਾ ਪੰਜਵਾ।
ਆਸਾ ਮਹੱਲਾ ਪੰਜਵਾਂ।
ਮਿਟੀ ਤਿਆਸ ਅਗਿਆਨ ਅੰਧੇਰੇ।
ਮਿਟੀ ਤਿਆਸ ਅਗਿਆਨ ਅੰਧੇਰੇ।
ਸਾਧ ਸੇਵਾ ਅਗ ਕਟੇ ਘਨੇਰੇ।
ਸਾਧ ਸੇਵਾ ਅਘ ਕਟੇ ਘਨੇਰੇ।
ਸੂਖ ਸਹਿਜ ਆਨੰਦ ਘਣਾ।
ਸੂਖ ਸਹਿਜ ਆਨੰਦ ਘਣਾ।
ਗੁਰ ਸੇਵਾ ਤੇ ਭਏ ਮਨ ਨਿਰਮਲ।
ਗੁਰ ਸੇਵਾ ਤੇ ਭਏ ਮਨ ਨਿਰਮਲ।
ਹਰ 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 ਨਾਮ ਸੁਨਾ।
ਹਰ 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 ਨਾਮ ਸੁਨਾ।
ਰਹਾਉ।
ਰਹਾਉ।
ਬਿਨਸਿਓ ਮਨ ਕਾ ਮੂਰਖ ਢੀਠਾ।
ਬਿਨਸਿਓ ਮਨ ਕਾ ਮੂਰਖ ਢੀਠਾ।
ਪ੍ਰਭ ਕਾ ਭਾਣਾ ਲਾਗਾ ਮੀਠਾ।
ਪ੍ਰਭ ਕਾ ਭਾਣਾ ਲਾਗਾ ਮੀਠਾ।
ਗੁਰ ਪੂਰੇ ਕੇ ਚਰਨ ਗਹੇ।
ਗੁਰ ਪੂਰੇ ਕੇ ਚਰਨ ਗਹੇ।
ਕੋਟ ਜਨਮ ਕੇ ਪਾਪ ਲਹੇ।
ਕੋਟ ਜਨਮ ਕੇ ਪਾਪ ਲਹੇ।
ਰਤਨ ਜਨਮ ਇਹੋ ਸਫਲ ਭਇਆ।
ਰਤਨ ਜਨਮ ਇਹੋ ਸਫਲ ਭਇਆ।
ਕਹੋ ਨਾਨਕ ਪ੍ਰਭ ਕਰੀ ਮਇਆ।
ਕਹੋ ਨਾਨਕ ਪ੍ਰਭ ਕਰੀ ਮਇਆ।
ਆਸਾ ਮਹੱਲਾ ਪੰਜਵਾ।
ਆਸਾ ਮਹੱਲਾ ਪੰਜਵਾਂ।
ਸਤਿਗੁਰ ਆਪਣਾ ਸਦ ਸਦਾ ਸਮਾਰੇ।
ਸਤਿਗੁਰ ਆਪਣਾ ਸਦ ਸਦਾ ਸਮਾਰੇ।
ਗੁਰ ਕੇ ਚਰਨ ਕੇਸ ਸੰਗ ਝਾਰੇ।
ਗੁਰ ਕੇ ਚਰਨ।
ਕੇਸ ਸਭ ਝਾਰੇ।
ਜਾਗ ਰੇ ਮਨ ਜਾਗਣ ਹਾਰੇ।
ਜਾਗ ਰੇ ਮਨ ਜਾਗਣ ਹਾਰੇ।
ਬਿਨ ਹਰ ਅਵਰ ਨ ਆਵਸ ਕਾਮਾ।
ਬਿਨ ਹਰ ਅਵਰ ਨ ਆਵਸ ਕਾਮਾ।
ਝੂਠਾ ਮੋਹ ਮਿਥਿਆ ਪਸਾਰੇ।
ਝੂਠਾ ਮੋਹ ਮਿਥਿਆ ਪਸਾਰੇ।
ਰਹਾਉ।
ਰਹਾਉ।
ਗੁਰ ਕੀ ਬਾਣੀ ਸਿਉ ਰੰਗ ਲਾਏ।
ਗੁਰ ਕੀ ਬਾਣੀ ਸਿਉ ਰੰਗ ਲਾਏ।
ਗੁਰ ਕਿਰਪਾਲ ਹੋਏ ਦੁਖ ਜਾਏ।
ਗੁਰ ਕਿਰਪਾਲ ਹੋਏ ਦੁਖ ਜਾਏ।
ਗੁਰ ਬਿਨ ਦੂਜਾ ਨਾਹੀ ਥਾਉ।
ਗੁਰ ਬਿਨ ਦੂਜਾ ਨਾਹੀ ਥਾਉ।
ਗੁਰ ਦਾਤਾ ਗੁਰ ਦੇਵੈ ਨਾਉ।
ਗੁਰ ਦਾਤਾ ਗੁਰ ਦੇਵੈ ਨਾਉ।
ਗੁਰ ਪਾਰਬ੍ਰਹਮ ਪਰਮੇਸ਼ਰ ਆਪ।
ਗੁਰ ਪਾਰਬ੍ਰਹਮ ਪਰਮੇਸ਼ਰ ਆਪ।
ਆਠ ਪਹਿਰ ਨਾਨਕ ਗੁਰ ਜਾਪ।
ਆਠ ਪਹਿਰ ਨਾਨਕ ਗੁਰ ਜਾਪ।
ਆਸਾ ਮਹੱਲਾ ਪੰਜਵਾਂ।
ਆਸਾ ਮਹੱਲਾ ਪੰਜਵਾਂ।
ਆਪੇ ਪੇਡ ਬਿਸਥਾਰੀ ਸਾਖ।
ਆਪੇ ਪੇਡ ਬਿਸਥਾਰੀ ਸਾਖ।
ਆਪਣੀ ਖੇਤੀ ਆਪੇ ਰਾਖ।
ਆਪਣੀ ਖੇਤੀ ਆਪੇ ਰਾਖ।
ਜਤ ਕਤ ਪੇਖੋ ਏਕੈ ਓਹੀ।
ਜਤ ਕਤ ਪੇਖੋ ਏਕੈ ਓਹੀ।
ਘਟ ਘਟ ਅੰਤਰ ਆਪੇ ਸੋਈ।
ਘਟ ਘਟ ਅੰਤਰ ਆਪੇ ਸੋਈ।
ਰਹਾਉ।
ਰਹਾਉ।
ਆਪੇ ਸੂਰ ਕਿਰਨ ਬਿਸਥਾਰ।
ਆਪੇ ਸੂਰ ਕਿਰਨ ਬਿਸਥਾਰ।
ਸੋਈ ਗੁਪਤ ਸੋਈ ਆਕਾਰ।
ਸੋਈ ਗੁਪਤ ਸੋਈ ਆਕਾਰ।
ਸਰਗੁਣ ਨਿਰਗੁਣ ਥਾਪੈ ਨਾਉ।
ਸਰਗੁਣ ਨਿਰਗੁਣ ਥਾਪੈ ਨਾਉ।
ਦੁਹ ਮਿਲ ਏਕੈ ਕੀਨੋ ਠਾਉ।
ਦੁਹ ਮਿਲ ਏਕੈ ਕੀਨੋ ਠਾਉ।
ਕਹੋ ਨਾਨਕ ਗੁਰ ਭ੍ਰਮ ਭਉ ਖੋਇਆ।
ਕਹੋ ਨਾਨਕ ਗੁਰ ਭ੍ਰਮ ਭਉ ਖੋਇਆ।
ਅਨੰਦ ਰੂਪ ਸਭ ਨੈਣ ਅਲੋਇਆ।
ਅਨੰਦ ਰੂਪ ਸਭ ਨੈਣ ਅਲੋਇਆ।
ਆਸਾ ਮਹੱਲਾ ਪੰਜਵਾਂ।
ਆਸਾ ਮਹੱਲਾ ਪੰਜਵਾਂ।
ਉਕਤ ਸਿਆਣਪ ਕਿਛੂ ਨ ਜਾਣਾ।
ਉਕਤ ਸਿਆਣਪ ਕਿਛੂ ਨ ਜਾਣਾ।
ਦਿਨ ਰੈਣ ਤੇਰਾ ਨਾਮ ਵਖਾਨਾ।
ਦਿਨ ਰੈਣ ਤੇਰਾ ਨਾਮ ਵਖਾਨਾ।
ਮੈਂ ਨਿਰਗੁਣ ਗੁਣ ਨਾਹੀ ਕੋਇ।
ਮੈਂ ਨਿਰਗੁਣ ਗੁਣ ਨਾਹੀ ਕੋਇ।
ਕਰਨ ਕਰਾਵਨ ਹਾਰ ਪ੍ਰਭ ਸੋਇ।
ਕਰਨ ਕਰਾਵਨ ਹਾਰ ਪ੍ਰਭ ਸੋਇ।
ਰਹਾਉ।
ਰਹਾਉ।
ਮੂਰਖ ਮੁਗਧ ਅਗਿਆਨ ਅਵਿਚਾਰੀ।
ਮੂਰਖ ਮੁਗਧ ਅਗਿਆਨ ਅਵਿਚਾਰੀ।
ਨਾਮ ਤੇਰੇ ਕੀ ਆਸ ਮਨ ਧਾਰੀ।
ਨਾਮ ਤੇਰੇ ਕੀ ਆਸ ਮਨ ਧਾਰੀ।
ਜਪ ਤਪ ਸੰਜਮ ਕਰਮ ਨ ਸਾਧਾ।
ਜਪ ਤਪ ਸੰਜਮ ਕਰਮ ਨ ਸਾਧਾ।
ਨਾਮ ਪ੍ਰਭੂ ਕਾ ਮਨਹਿ ਅਰਾਧਾ।
ਨਾਮ ਪ੍ਰਭੂ ਕਾ ਮਨਹਿ ਅਰਾਧਾ।
ਕਿਛੂ ਨ ਜਾਣਾ ਮਤ ਮੇਰੀ ਥੋਰੀ।
ਕਿਛੂ ਨ ਜਾਣਾ ਮਤ ਮੇਰੀ ਥੋਰੀ।
ਬਿਨਵਤ ਨਾਨਕ ਓਟ ਪ੍ਰਭ ਤੋਰੀ।
ਬਿਨਵਤ ਨਾਨਕ ਓਟ ਪ੍ਰਭ ਤੋਰੀ।
ਕਿਛੂ ਨ ਜਾਣਾ ਮਤ ਮੇਰੀ ਥੋਰੀ।
ਕਿਛੂ ਨ ਜਾਣਾ ਮਤ ਮੇਰੀ ਥੋਰੀ।
ਬਿਨਵਤ ਨਾਨਕ ਓਟ ਪ੍ਰਭ ਤੋਰੀ।
ਬਿਨਵਤ ਨਾਨਕ ਓਟ ਪ੍ਰਭ ਤੋਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।